ਲੋ ਜੀ, ਮੈਂ ਹਾਂ ਤੁਹਾਡਾ ਮਿੱਤਰ jabbarchaudhary, ਤੁਸੀਂ ਦੇਖਦੇ ਪਏ ਹੋ factswithJC। ਤੁਹਾਨੂੰ ਬੇਨਤੀ ਹੈਗੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਇੱਥੇ ਵੀਡੀਓ ਤੇ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ ਤਾਂ ਕਿ ਸਾਡੀ ਜਿਹੜੀ ਰੀਚ ਵਧੇ। ਕਿਉਂਕਿ ਤੁਹਾਡੇ ਨਾਲ ਮੈਂ ਇੱਕ ਐਸੀ ਗੱਲ ਸ਼ੇਅਰ ਕਰਨਾਗਾ ਇਸ ਤੋਂ ਬਾਅਦ ਜਿਹਦੇ ਤੇ ਤੁਹਾਨੂੰ ਜਿਹੜਾ ਲੱਗੇਗਾ ਕਿ ਸਾਨੂੰ ਇੱਕ ਦੂਸਰੇ ਦੀ ਬਾਂਹ ਫੜਨੀ ਪੈਣੀ ਹੈ। ਕਿਉਂਕਿ ਜਿਹੜੀ ਸੰਘਰਸ਼ ਹੁੰਦਾ ਹੈ, ਆਜ਼ਾਦੀਆਂ ਲੈਣੀਆਂ ਤੇ ਸਟਰਗਲ ਕਰਨੀ, ਆਪਣੇ ਹੱਕ ਲੈਣੇ, ਇਹ ਕੋਈ ਸੌਖੇ ਨਹੀਂ ਹੁੰਦੇ। ਇਹਦੇ 'ਚ ਬਹੁਤ ਵੱਡਾ ਭੁਗਤਾਨ ਭੁਗਤਣੇ ਪੈਂਦੇ, ਬਹੁਤ ਵੱਡੀਆਂ ਕੁਰਬਾਨੀਆਂ ਦੇਣੀਆਂ ਪੈਂਦੀਆਂ, ਜਾਨ ਦੀ ਕੁਰਬਾਨੀਆਂ ਵੀ, ਮਾਲ ਦੀ ਕੁਰਬਾਨੀਆਂ ਵੀ, ਵੈਸੇ ਵੀ। ਤੇ ਅੱਜ ਦੀ ਗੱਲਬਾਤ ਵਿੱਚ ਤੁਹਾਨੂੰ ਮੈਂ ਜ਼ਰਾ ਕਾਫੀ ਸਾਰੀਆਂ ਚੀਜ਼ਾਂ ਸ਼ੇਅਰ ਕਰਾਂਗਾ, ਜਿਹਦਾ ਮੇਨ ਮੁੱਦਾ ਹੋਏਗਾ ਕਿ ਕਿਸ ਤਰ੍ਹਾਂ ਜਿਹੜੇ ਸਪੀਡ ਬ੍ਰੇਕਰ ਆ, ਕਿਸ ਤਰ੍ਹਾਂ ਜਿਹੜੇ ਨੇ ਅੜਿੱਕੇ ਉਹ ਤੁਹਾਡੇ ਸਾਹਮਣੇ ਆਉਂਦੇ, ਕਿਸ ਤਰ੍ਹਾਂ ਤੁਹਾਡੇ ਜਿਹੜੇ ਮੁਖਾਲਫ ਕੁੱਵਤਾਂ ਨੇ ਉਹ ਤੁਹਾਨੂੰ ਅੜਿੱਕੇ ਲਾਉਂਦੀਆਂ, ਤੁਹਾਡੀਆਂ ਲੱਤਾਂ ਖਿੱਚਦੀਆਂ ਤਾਂ ਕਿ ਤੁਸੀਂ ਕਾਮਯਾਬ ਨਾ ਹੋ। ਤੇ ਕਾਮਯਾਬ ਹੋਣ ਦਾ ਨੁਸਖਾ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਵੀ ਆਪਾਂ ਸਾਂਝਾ ਕਰਾਂਗੇ ਅੱਜ ਦੀ ਗੱਲਬਾਤ ਵਿੱਚ। ਕਿਉਂਕਿ ਮੈਂ ਦੇਖਦਾ ਪਿਆ ਕਿ ਜਿਹੜਾ Khalistan Referendum ਹੈ, ਇਹਦੀ ਜਿਵੇਂ ਜਿਵੇਂ ਤਰੀਕ ਇਹਦੀ ਕਰੀਬ ਆ ਰਹੀ ਹੈ, ਜਿਵੇਂ ਜਿਵੇਂ ਤਰੀਕ ਇਹਦੀ ਨੇੜੇ ਆ ਰਹੀ ਹੈ Ottawa ਵਾਲੇ 23 ਨਵੰਬਰ ਵਾਲੇ ਦੀ, ਉਵੇਂ ਉਵੇਂ ਜਿਹੜੀਆਂ ਤਕਲੀਫਾਂ ਉਹ ਵੱਧ ਰਹੀਆਂ ਦਿੱਲੀ 'ਚ। ਦਿੱਲੀ ਦੀਆਂ ਤਕਲੀਫਾਂ ਜਦੋਂ ਵੱਧਦੀਆਂ ਤਾਂ ਉਹਦੀਆਂ ਚੀਕਾਂ ਸਾਨੂੰ ਫਿਰ ਸੁਣਦੀਆਂ, ਦੁਨੀਆ ਪੂਰੀ ਸੁਣਦੀ ਹੈ ਉਹਦੀ ਚੀਕਾਂ। ਉਹਦੀਆਂ ਚੀਕਾਂ ਜਿਹੜੀਆਂ ਸਾਨੂੰ ਸੁਣਨ ਡਈਆਂ, ਉਹ ਕੁਛ ਜਿਹੜੀਆਂ ਹੁਣ ਸਾਨੂੰ Canada ਦੇ ਜਿਹੜੀਆਂ ਸੜਕਾਂ ਦੇ ਉੱਤੇ ਵੀ ਸਾਨੂੰ ਸਮਝ ਆ ਰਹੀਆਂ। ਇੱਕ ਐਸੀ ਘਟਨਾ ਘਟੀ ਹੈ ਕਿ ਇਹ ਜਿਹੜੇ ਤੁਹਾਨੂੰ ਪਤਾ ਕਿ ਸਾਡੇ ਭਾਈ ਜਿਹੜੇ ਇੰਦਰਜੀਤ ਗੋਸਲ, ਭਾਈ ਸੰਤੋਖ ਸਿੰਘ, ਬਾਕੀ ਜਿਹੜੀ ਜਿਤਨੀ ਵੀ ਸੰਗਤ ਆ, ਭਾਈ ਮਨਜਿੰਦਰ ਸਿੰਘ, ਜਿਹੜਾ ਆਪਣਾ ਦਿਨ ਰਾਤ ਇੱਕ ਕਰੀ ਕੇ ਬੈਠੇ ਆ, ਸੰਘਰਸ਼ ਕਰ ਰਹੇ ਆ Khalistan ਦੀ ਆਜ਼ਾਦੀ ਦੇ ਵਾਸਤੇ ਤੇ Khalistan Referendum ਵਾਸਤੇ, ਜਿਹੜੀ ਪੂਰੀਆਂ ਟੀਮਾਂ ਸੰਗਤਾਂ ਜਿਹੜੀਆਂ ਨੇ, ਵੋਲੰਟੀਅਰਸ ਇੱਕ ਕੋਨੇ ਤੋਂ ਲੈ ਕੇ ਦੂਸਰੇ ਕੋਨੇ ਤੱਕ ਜਿਹੜੇ Canada ਦੇ, ਉਹ ਦਿਨ ਰਾਤ ਇੱਕ ਕਰੀ ਬੈਠੇ ਆ, ਗੁਰਦੁਆਰਿਆਂ ਵਿੱਚ, ਬਾਹਰ ਹਰ ਜਗ੍ਹਾ ਪ੍ਰਚਾਰ ਹੋ ਰਿਹਾ। ਤੇ ਜਿਵੇਂ ਜਿਵੇਂ ਲੋਕ ਇਹਦੇ ਨਾਲ ਜੁੜ ਰਹੇ, ਉਹ ਸਾਰੀਆਂ ਇੰਟੈਲੀਜੈਂਸ ਜਿਹੜੀਆਂ, ਸਾਰੀਆਂ ਜਿਹੜੀਆਂ ਜਾਣਕਾਰੀਆਂ, ਖਬਰਾਂ ਗੁਪਤ ਜਿਹੜੀਆਂ ਨੇ, ਉਹ ਇੱਥੇ ਹੀ ਦਿਨੇਸ਼ ਪਟਨਾਇਕ ਦੇ ਰਾਹੀਂ ਦਿੱਲੀ ਤੱਕ ਪਹੁੰਚ ਰਹੀਆਂ। ਦਿਨੇਸ਼ ਪਟਨਾਇਕ ਜਿਹੜਾ ਆਪਣਾ ਉਹ ਆਪਣੀ ਜਿਹੜੀ ਜਿੰਨੇ ਵੀ ਰਾਅ ਦੇ ਇੱਥੇ ਹੈ ਨੇ ਸਹੂਲਤਕਾਰ, ਜਿੰਨੇ ਵੀ ਰਾਅ ਦੇ ਇੱਥੇ ਆਪਣੀ ਜਾਣ ਖਬਰ ਯਾਨੀ ਕਿ ਜਸੂਸੀਆਂ ਕਰਨ ਵਾਲੇ ਲੋਕ ਨੇ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਪਹੁੰਚਾਉਂਦੇ ਨੇ ਤੇ ਫਿਰ ਦਿਨੇਸ਼ ਪਟਨਾਇਕ ਜਿਹੜਾ ਉਹਨਾਂ ਨੂੰ ਦਿੱਲੀ ਤੱਕ ਪਹੁੰਚਾਉਂਦਾ ਤੇ ਦਿੱਲੀ ਫਿਰ ਉੱਤੇ ਆਪਣਾ ਇਨਫੋਰਮੇਸ਼ਨ ਤੇ ਜਿਹੜਾ ਆਪਣਾ ਰੱਖ ਕੇ ਉਹ ਤੋਂ ਬਾਅਦ ਯੋਜਨਾ ਬਣਾਉਂਦਾ, ਕੀ ਕਰਨਾ, ਕਿੱਦਾਂ ਕਿਹਨੂੰ ਕਾਊਂਟਰ ਕਰਨਾ, ਕਿਹਨੂੰ ਮਾਰਨਾ, ਕਿਹਨੂੰ ਪਿੱਟਣਾ। ਤੇ ਹੁਣ ਇਹ ਜਿਹੜਾ ਛੋਟਾ ਜਿਹਾ ਕੰਮ, ਇਹ ਜਿਹੜਾ ਕੰਮ ਇਹਨਾਂ ਨੇ ਕੀਤਾ ਤੁਹਾਨੂੰ ਦੱਸਣ ਲੱਗਿਆ, ਇਹ ਇੰਤਹਾਈ اک کہہ ਲਓ ਕਿ ਬੁਜ਼ਦਲੀ ਵਾਲਾ کم ਹੈ, ਕਾਵਰਡਨੈਸ ਹੈ ਕਿ ਤੁਸੀਂ ਜਿਹੜੇ Referendum ਦੇ ਆਪਣਾ ਪੋਸਟਰ ਲੱਗੇ ਨੇ, ਜਿਹੜੇ Referendum ਦੇ ਬੈਨਰ ਲੱਗੇ ਨੇ, Referendum ਜਿਹੜੀਆਂ ਆਪਣਾ ਉਹ ਸਾਈਨ ਲਾਏ ਨੇ ਪਬਲਿਸਿਟੀ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ, ਅਵੇਅਰਨੈਸ ਵਾਸਤੇ, ਤੁਸੀਂ ਜਾ ਕੇ ਮਾੜੇ ਤੋਂ ਮਾੜਾ ਕੰਮ ਜਿਹੜਾ, ਯਾਨੀ ਕਿ ਜਿਹੜਾ ਕੋਈ ਐਡਾ ਡਰਾਕਲ, ਐਡੀ ਕੋਈ, ਵੈਸੇ ਤੇ ਹਿੰਦੂ ਸਾਰੇ ਹੈ ਹੀ ਡਰਾਕਲ ਹੀ ਹੁੰਦੇ ਨੇ। ਇਹਨਾਂ 'ਚ ਤੇ ਕਿਸੇ ਦਿਨ ਕੋਈ ਕਹਿੰਦੇ ਨੇ ਕਿ ਕਦੀ ਕੋਈ ਜ਼ੋਰ ਆਇਆ ਹੀ ਨਹੀਂ, ਕਦੀ ਕੋਈ ਬਹਾਦਰੀ ਆਈ ਨਹੀਂ, ਹਮੇਸ਼ਾ ਪਿੱਠ ਦੇ ਪਿੱਛੇ ਵਾਰ ਕੀਤਾ ਤੇ ਪਿੱਛੋਂ ਹੀ ਯਾਨੀ ਕਿ ਉੱਥੇ ਹੀ ਯਾਨੀ ਕਿ ਉਸੇ ਤਰ੍ਹਾਂ ਦੀ ਸਾਰੀ ਯੋਜਨਾ ਜੋ ਵੀ ਕੁਝ ਬਣਾਇਆ ਉਹ ਕਰ ਕਰਾ ਕੇ ਇਹ ਹੁਣ ਜਾ ਕੇ ਸਪਰੇ ਪੇਂਟ ਫੜਿਆ ਤੇ ਉਹਦੇ ਤੇ ਜਾ ਕੇ ਭਾਈ ਹਰਦੀਪ ਸਿੰਘ ਨਿੱਜਰ ਸ਼ਹੀਦ, ਜਿਹਦੀ ਕਿ ਤਸਵੀਰ ਜਿਹੜੀ ਹੈ ਉਹ ਹਿੰਦੁਸਤਾਨ ਦੇ ਦਿਮਾਗ ਦੀ ਮੁੱਠ ਹੋਈ ਪਈ। ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦਾ ਜ਼ਿਕਰ, ਉਹਦੀ ਗੱਲਬਾਤ, ਉਹਦੀ ਤਸਵੀਰ ਜਿਹੜੀ ਹੈ ਦਿੱਲੀ ਤੇ ਠਾਹ ਕਰਕੇ ਲੱਗਦੀ ਜਾ ਕੇ ਜਦੋਂ ਤੁਸੀਂ ਉਹਨੂੰ ਦੇਖਦੇ ਕਰਦੇ ਆ, ਕਿਉਂਕਿ ਬੰਦੇ ਮਾਰਨੇ ਸੌਖੇ, ਲਾਸ਼ਾਂ ਸੰਭਾਲਣੀਆਂ ਬੜੀਆਂ ਔਖੀਆਂ। ਇਹ ਪਿੱਛਾ ਕਰ ਰਹੀ ਹੈ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਸ਼ਹਾਦਤ ਹੈ, ਉਹ ਦਿੱਲੀ ਦਾ ਪਿੱਛਾ ਕਰ ਰਹੀ, ਉਹ ਇਸ ਬ੍ਰਾਹਮਣ ਦਾ ਪਿੱਛਾ ਕਰ ਰਹੀ ਤੇ ਪਿੱਛਾ ਕਰਦਿਆਂ ਕਰਦਿਆਂ ਪੂਰੀ ਦੁਨੀਆ 'ਚ ਇਹਨੂੰ ਨੰਗਾ ਕਰਦੀ ਜਾਂਦੀ। ਪੂਰੀ ਦੁਨੀਆ 'ਚ ਉਹਨੂੰ ਜਿਹੜਾ ਇਹਦੇ ਮੂੰਹ ਚੋਂ, ਉਹਦੇ ਚਿਹਰੇ ਚੋਂ ਨਕਾਬ ਜਿਹੜਾ ਚਾਦਰ ਲਈ ਉਹ ਪਾੜਦੀ ਜਾਂਦੀ, ਪੂਰੇ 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 ਦੁਨੀਆ ਦੇ ਜਾ ਕੇ ਸਿੱਧੀ ਦਿੱਲੀ 'ਚ ਵੱਜਦੀ। ਹਿੰਦੁਸਤਾਨ ਦਾ ਰਾਅ ਜਿਹੜਾ, ਮੈਂ ਜਾਣਕਾਰੀਆਂ ਲਈਆਂ, ਕੁਝ ਆਪਣਾ ਸੋਰਸਸ ਨੂੰ ਐਕਟਿਵ ਕੀਤਾ ਇੱਥੇ ਦਿੱਲੀ 'ਚ। ਉਹਨਾਂ ਨੇ ਕਿਹਾ ਜਿਹੜਾ ਰਾਅ ਦਾ ਅਸੈਸੀਨੇਸ਼ਨ ਡੈਸਕ ਹੈ, ਜਿਹੜਾ Khalistan ਦੇ ਐਕਟਿਵਿਸਟਾਂ ਦੇ ਨੂੰ ਕਾਊਂਟਰ ਕਰਨ ਵਾਸਤੇ, ਉਹਨਾਂ ਨੂੰ ਆਪਣਾ ਮਾਰਨ ਪਿੱਟਣ ਵਾਸਤੇ, ਉਹਨਾਂ ਜਸੂਸੀਆਂ ਵਾਸਤੇ ਜਿਹੜਾ ਡੈਸਕ ਬਣਾਇਆ, ਕਹਿੰਦੇ ਜੀ ਉਹਦੇ ਤੇ ਜਨਾਬ ਉਹਨਾਂ ਸਿਰ ਫੜ ਫੜ ਕੇ ਨੋਚ ਰਹੇ ਆ ਉਹਦੇ ਤੇ ਜਿੰਨੇ ਵੀ ਅਫਸਰ ਬੈਠੇ ਨੇ। ਉਹ ਮਾਰਨ ਪਿੱਟਣ ਤੇ ਰੋਣ ਤੱਕ ਪਹੁੰਚ ਗਏ ਕਿ ਕਰੀਏ ਕੀ ਇਸ ਮਖਲੂਕ ਦਾ, ਇਹ ਤੇ ਜਿਹੜੇ ਨੇ ਬਾਜ਼ ਹੀ ਨਹੀਂ ਆ ਰਹੇ। ਸਵੇਰ, ਦੁਪਹਿਰ, ਸ਼ਾਮ ਕੰਮਕਾਰਾਂ ਤੇ ਵੀ ਜਾਂਦੇ ਆ, ਕੰਮ ਵੀ ਕਰਦੇ ਆ, ਨੌਕਰੀਆਂ ਵੀ ਕਰਦੇ ਆ, ਰੋਟੀਆਂ ਵੀ ਕਮਾ ਰਹੇ ਆ, ਕਾਰੋਬਾਰ ਵੀ ਕਰ ਰਹੇ ਆ, ਪਰ ਨਾਲ ਜਿਹੜਾ ਸਾਰੀਆਂ ਸੰਗਤਾਂ ਸਮਾਂ ਕੱਢ ਕੇ ਜਿਹੜਾ ਉਹ Khalistan Referendum ਵਾਸਤੇ ਲਾਜ਼ਮੀ ਕੰਮ ਕਰ ਰਹੀਆਂ। ਤੇ ਇਹ ਟਰਸਟ ਹੈਗਾ ਆਪਣੀ ਕਮਿਊਨਿਟੀ ਦਾ, ਸਿੱਖਾਂ ਦਾ। ਔਰ ਇਹ ਜਿਹੜਾ ਰਿਐਕਸ਼ਨ ਹੈਗਾ ਹਿੰਦੁਸਤਾਨ ਦੀਆਂ ਪਾਲਿਸੀਆਂ ਦਾ, ਹਿੰਦੁਸਤਾਨ ਦੇ ਉਹ ਕੰਮ ਜਿਹੜੇ ਉਹ Punjab ਦੇ ਵਿਰੁੱਧ ਕਰ ਰਹੇ ਆ, Punjab ਦੇ ਖਿਲਾਫ ਕਰ ਰਹੇ ਆ। ਮੈਂ ਤੁਹਾਨੂੰ ਕੱਲ੍ਹ ਹੀ ਇੱਕ ਐਸੀ ਇੱਕ ਐਕਸਕਲੂਸਿਵ ਕਿਸਮ ਦੀ ਐਕਸਕਲੂਸਿਵ ਮਟੀਰੀਅਲ ਤੁਹਾਡੇ ਸਾਹਮਣੇ ਰੱਖਿਆ ਵੀਡੀਓ ਤੇ ਕਿ ਕਿਸ ਤਰ੍ਹਾਂ ਸਿਸਟਮੈਟਿਕਲੀ ਜਿਹੜਾ ਬ੍ਰਾਹਮਣ ਹੈ, ਉਹਨੇ Punjab ਪੁਲਿਸ ਨੂੰ ਖਤਮ ਕੀਤਾ। Punjab ਪੁਲਿਸ ਦੇ ਵਿੱਚੋਂ Pinjabi ਸਾਰੇ ਕੱਢ ਕੇ, ਸਾਰੇ ਕੋਈ UK ਦਾ, ਕੋਈ ਬਿਹਾਰ ਦਾ, ਕੋਈ ਤੇਲੰਗਾਨਾ ਦਾ, ਕੋਈ ਕਿਤਿਓਂ ਕਿਤਿਓਂ ਲਿਆ ਕੇ ਬੰਦੇ ਇੱਥੇ ਜਿਹੜੇ ਸੀ IPS ਸਾਰੇ ਉਹ ਲਾ ਤੇ Punjab ਦੇ ਵਿੱਚ, ਤਾਂ ਕਿ Punjab ਦੀ ਪੁਲਿਸ ਦੀ ਸ਼ਨਾਖਤ ਮੁਕਾਈ ਜਾਏ।
اک ویلا ہوندا سی Punjab دے جیہڑے افسر سی دستاراں والے ہوندے سی، اوہناں دی ٹوہر وکھری، کم جیہڑا سی۔ ہن جیہڑا تسیں دیکھو سارے جیہڑے نیں اوہ بغیر دستاراں توں، سارے براہمن جیہڑے نیں، ਸਾਰੇ RSS ਦੇ ਟੱਟੂ ਟੌਪ جیہڑے نیں سارے اوہ لیا کے تے ایتھے Punjab دے وچ رکھ دتے نیں تے Punjab پولیس جیہڑی ساری اوہ چلا رہی۔ ایہہ جیہڑیاں ایہناں چیزاں دا ری ایکشن اے، ہن Pinjabi وی سوچ رہے کہ یعنی کہ ایہہ کم ساڈے ਨਾਲ کی ہو رہیا، کس طرح ڈیموگرافک چینج ਕਰਨ ਦੀ ਕੋਸ਼ਿਸ਼ ہر ਪੱਧਰ ਤੇ ਹੋ ਰਹੀ، وڈے ਪੱਧਰ ਤੇ ਹੋ ਰਹੀ۔ تے ایہہ اس ਵਾਸਤੇ ایہہ جدوں اپنا ایہناں نے بینر دا اپنا اوہ لایا، سپرے پینٹ لے کے اتے کراس دا ਨਿਸ਼ਾਨ لایا، کالے کرن دی ਕੋਸ਼ਿਸ਼ کیتی۔ بھائی اپنا ہردیپ سنگھ نجر دی تصویر ਦੇ ਉੱਤੇ، ਸੰਤ ਭਾਈ ਜਰਨੈਲ سنگھ دے بھنڈرانوالے ਦੇ ਉੱਤੇ، مطلب ایہہ تسیں کی وگاڑ لیا؟ تے ਸਾਡੇ ਸਿੰਘ جیہڑے نیں بھائی جتھیدار سنتوکھ صاحب، اوہ سنتوکھ ਸਿੰਘ کھیلا، اوہ پہنچے نیں اوتھے۔ اوہناں نے کی کہیا، ایہہ سنو ذرا۔
اسیں ایتھے لسال ਤੇ ਨਿਊਮਨ ਤੇ ਡਿਲਾਰਡ ਦੇ ਕਾਰਨਰ ਤੇ ਖੜ੍ਹੇ ਹਾਂ، ਜਿੱਥੇ ਕਿ 23 ਨਵੰਬਰ ਦੀ ਵੋਟਾਂ ਬਾਰੇ ਜੋ ਬੈਨਰ ਲੱਗਾ ਸੀ, ਕਿਸੇ ਬੇਗੈਰਤ ਨੇ, ਕਿਸੇ ਬੁਜ਼ਦਿਲ ਨੇ ਆ ਕੇ ਇੱਥੇ ਕਾਲਖ ਲਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਉਹਨਾਂ ਨੂੰ ਲਲਕਾਰ ਕੇ ਕਹਿਣਾ, ਜੇ ਤੁਹਾਡੇ ਜੁਰਤ ਹੈ ਤਾਂ ਆਓ ਇੱਥੇ, ਤੁਹਾਨੂੰ ਦੱਸੀਏ ਵੀ ਕਿਸ ਤਰ੍ਹਾਂ ਕਾਲਖ ਲਾਈ ਦੀ ਆ। ਤੁਹਾਨੂੰ ਬਣਦੀ ਸਜ਼ਾ ਦੇਵਾਂਗੇ। ਜੇ ਬੰਦੇ ਦੇ ਪੁੱਤ ਤਾਂ ਆ ਕੇ ਇੱਕ ਵਾਰੀ ਲਾਗੇ ਖੜ੍ਹ ਕੇ ਦੇਖੋ ਦੁਬਾਰਾ ਮੁੜ ਕੇ, ਤੁਹਾਨੂੰ ਦੱਸੀਏ ਕਿਸ ਤਰ੍ਹਾਂ ਇਹ ਲਾਈ ਦੀ ਆ। ਸਮਾਂ ਆਉਣ ਤੇ ਹੀ ਲੱਭ ਲੈਣਾ ਜਿਨ੍ਹਾਂ ਨੇ ਕਾਲਖ ਲਾਈ ਆ, ਤੁਹਾਨੂੰ ਘਰ ਚੋਂ ਘੜੀਸ ਕੇ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Khalistan
ਜ਼ਿੰਦਾਬਾਦ। اوہناں نے آکھیا کہ اسیں جیہڑی بندی سزا دیاں گے، دھرو ਕੇ لے آؤنا۔ بھائی کھیلا جی، ایہہ اینی جوگے ਹੁੰਦੇ ਤੇ ਸਾਹਮਣੇ ਆ ਕੇ ਨਾ کردے کچھ؟ ایہہ ਬ੍ਰਾਹਮਣ ਇੰਨੀ ਜੋਗਾ ਹੁੰਦਾ ਤੇ ਸਾਹਮਣੇ ਆ ਕੇ تہاڈے نال ਨਾ ਚੈਲੰਜ ਕਰਦਾ؟ ایہہ ਪਿੱਛੇ رہ ਕੇ ਸਾਜ਼ਿਸ਼ਾਂ ਘੜੇਗਾ, ਪਿੱਛੋਂ ਪਿੱਠ ਤੇ ਵਾਰ ਕਰੇਗਾ, ਖੰਜਰ ਪਿੱਛੇ ਮੂੰਹ ਵਿੱਚ, ਬਗਲ 'ਚ ਛੁਰੀ ਲੈ ਕੇ ਤੇ ਮੂੰਹ ਵਿੱਚ ਰਾਮ ਰਾਮ ਕਰਦਿਆਂ ਤੁਹਾਨੂੰ ਨਜ਼ਰ ਆਏਗਾ। ایہہ جیہڑا ਬ੍ਰਾਹਮਣ ਹੈ, جیہڑے RSS ਹੈ। ایہہ خیر، ایہہ ਤਕਲੀਫਾਂ, اوہ Referendum ਦੀਆਂ ਤਕਲੀਫਾਂ جیہڑیاں دلی ਤੱਕ ਪਹੁੰਚਦੀਆਂ। میں تہانوں دسیا، ਸ਼ੁਰੂ ਗੱਲ آپاں ਕੀਤੀ سی۔ ایہہ تسیں WhatsApp number جیہڑا دیکھدے پئے ہو، ایہہ دیکھ لو دوبارہ، ایہہ تسیں میرے نال سمپرک کر سکدے ہو۔ میں کہندا اسیں ذرا موومنٹ نوں ودھائیے۔ کورسپونڈنٹ وی تسیں اگر کوئی بننا چاہندے ہو factswithJC دا، اس Pinjabi اپنا ਚੈਨਲ دا، تے تسیں مینوں اپنا اس تے رابطہ کرو، میرے ਨਾਲ جڑو، تاکہ اسیں جیہڑا زیادہ توں زیادہ اپنے نیٹ ورک ਨੂੰ ودھائیے، زیادہ توں زیادہ خبراں تہاڈے ਤੱਕ پہنچن، ਸੰਗਤ دیاں ਚੀਜ਼ਾਂ، ਛੋਟੀ ਛੋਟੀ جیہڑیاں انفارمیشن ہے، اوتھے وی کم کریے اسیں۔ ਕੋਰਸਪੋਂਡੈਂਟ کوئی اپنا جڑنا چاہے، کوئی والنٹیئر ਮੇਰੇ ਨਾਲ ਕਰਨਾ چاہے، Canada توں، ٹورنٹو توں، اونٹاریو توں، ਵੈਨਕੂਵਰ ਤੋਂ، ਮੌਂਟਰੀਆਲ ਤੋਂ، Ottawa ਦੇ ਉੱਤੋਂ, ਜਿੱਥੇ ਜਿੱਥੇ ਵੀ ਕੋਈ ਜੁੜਨਾ ਚਾਹੇ, اوہنوں ਆਪਣਾ جیہڑا نا اپنا welcome ہے۔ ایہہ ہوندا کی ہے کہ لڑائیاں لڑنیاں جیہڑیاں نا سوکھیاں نہیں، تہانوں بہت کجھ قربان کرنا پیندا۔ تہانوں میں دسیا کہ جدوں میں کم شروع کیتا، اپنے Punjab دی آواز دی گل بڑی کیتی، اپنے Khalistan دی گل شروع کیتی، تے کس طرح چڑھدے Punjab دے لوکاں نے جیہڑا سی ہتھوں ہتھ لیا، دیکھنا شروع ہوئے چیزاں۔ جوں ہی اوتھے دیکھنا شروع ہوئے، چیزاں وائرل ہونا شروع ہوئیاں تے نال ہی ہندوستان دی سرکار نے میرے چینل دے اتے India وچ پابندی لا دتی۔ India وچ ایہہ چینل جیہڑا بند کر دتا تاکہ اوتھے تک گل پہنچے ہی نہ۔ تے میرے Pinjabi بھراواں نے جیہڑا سی اوہ کی کہندے نیں، سیٹنگ بدل بدل کے اپنی، یعنی کہ اوہناں نے VPN لا کے اوہناں نے دیکھنے شروع کر دتے۔ دھنواد تہاڈا، دھنواد، تسیں اوہ دیکھیا، لیکن اوہناں نے تے ہندوستان نے اپنی پوری کوشش کیتی۔ فیر میرا جیہڑا سی فیس بک اودھر پاسے آ گیا، اوتھے وی ظاہر ہے کنٹینٹ جاندا سی، فیس بک وی ہندوستان وچ بلاک کر دتا۔ ہن جیہڑا اپنا ایکس اکاؤنٹ ہے میرا، اوہدے تے اسیں بہت زیادہ چیزاں پوسٹ کرنے آں، اپنا پرچار کرنے آں چیزاں دا۔ اچھا، ہن جیہڑا کل دا مینوں نوٹیفکیشن آیا، تسیں دیکھ سکدے ہو کہ ریڈ فلیگ لا تا اوتھے۔ ہن میں پچھنا چاہنا، میں تہانوں دسنا، ہن میں پچھنا چاہنا ایکس نوں، ایلون مسک نوں، کہ میں ایہدے تے، ایکس دے اتے کیہڑا بمب چلا تا جیہڑا تسیں رੈੱਡ ਫਲੈਗ لا تا جی، ایہہ ریچ گھٹ کر دتی۔ اس واسطے میری بینتی ہے اپنے سارے سنگھاں نوں کہ میرے ایکس دے اتے، ایکس اکاؤنٹ دے اتے جا کے اوتھے تسیں اپنا زیادہ توں زیادہ کمنٹ کرو چیزاں نوں، تاکہ ایہناں نوں ذرا پتہ لگے کہ لوک جیہڑے نیں اوہ جائز گل ہے، دیکھدے نیں لوک۔ ایہناں نے اوتھے اوہنوں رੈੱਡ ਫਲੈਗ ਕਰ دتا۔ اس واسطے کیونکہ ایہہ جنیاں وڈیاں ٹیک کمپنیاں نیں، ایہناں نے وی مکھٹ نقاب اوڑھے ہوئے نیں اپنے ٹرانسپیرنسی دے، ہیومن رائٹس دے، ایکول، کی کہندے نیں، تہاڈا اپنا ایکسپریشن دی آزادی دے، تہانوں جناب اسیں ایتھے جو ایکول اپرچونٹی ہے، فریڈم آف ایکسپریشن ہے، پر حقیقت وچ کتے وی کسے فورم دے اتے کوئی ایکسپریشن دی آزادی ایہناں لوکاں نے نہیں چھڈی۔ اوہناں لوکاں واسطے تسیں ایتھے کنجرخانہ لا لو، تہانوں آزادی ہے۔ تسیں ایتھے ننگے ہو جاؤ، تہانوں آزادی ہے۔ ایتھے جناب تسیں ایتھے ڈانس کرا دیو، تہانوں آزادی ہے۔ تسیں جو اس طرح دے ਕੰਮ کر لو، ہیں، کامیڈی کر لو، ٹھٹھے مذاق کر لو، ڈرامے کر لو، انٹرٹینمنٹ کر لو، تہانوں آزادیاں ساریاں۔ جدوں تسیں کتے کم دی گل کرو گے، جدوں تسیں کتے کوئی اپنا کسے دی سازشاں دی گل کرو گے، ہندوستان دی گل کرو گے، ایہناں دے ڈیزائن دی گل کرو گے، Khalistan ਦੇ ਸੰਘਰਸ਼ ਦੀ ਗੱਲ ਕਰੋ گے، فیر ਜਨਾਬ تہاڈے اتے ਰੈੱਡ ਫਲੈਗ آ جان گے، تہاڈیاں ریچاں جیہڑیاں نیں اوہ محدود ਕਰ دتیاں جان گیاں۔ ایہہ سارے فورم جیہڑے، بھاویں میٹا ہووے، بھاویں ایکس ہووے، بھاویں یوٹیوب ہووے، بھاویں گوگل ہووے، ایہہ سارے جیہڑے لوک نیں ایہہ طاقت نوں سلام کردے نیں۔ ایہہ جھوٹ ہے کہ جناب ایہہ تہانوں ਹਰ بندے نوں آزادی ہے جیہڑی تسیں مرضی گل کرو۔ ایہہ ہن اسیں Khalistan دی گل کردے آں، یوٹیوب ہندوستان چوں بند کر دتا۔ کیوں جی؟ کی تکلیف ہے؟ سنن دیو نا لوکاں نوں۔
ਲੋਕੀ ਸੁਣ ਕੇ ਫੈਸਲਾ ਕਰਨ। ਅਗਰ ਤੁਸੀਂ ਸਮਝਦੇ ਹੋ ਕਿ ਸਹੀ ਤੁਸੀਂ Punjab ਨੱਪਿਆ ਤੇ ਠੀਕ ਹੈ, ਲੋਕਾਂ ਦਾ ਫੈਸਲਾ ਹੋਇਆ ਤੇ ਕਬੂਲ ਕਰੋ ਉਹਨੂੰ। ਪਰ ਤੁਹਾਨੂੰ ਤਕਲੀਫ ਹੈ ਕਿ ਲੋਕ ਸੁਣਦੇ ਨੇ, ਲੋਕ ਜਿਹੜੇ ਨੇ ਕਹਿੰਦੇ ਨੇ ਕਿ ਵਾਕਿਆ ਤੁਸੀਂ ਨੱਪਿਆ, ਤੁਸੀਂ ਉਹਨਾਂ ਦੇ ਆਜ਼ਾਦੀਆਂ ਦੀ, ਉਹਨਾਂ ਤੇ ਦਬਾਅ ਪਾ ਕੇ, ਦਬਾਅ ਪਾ ਕੇ, ਦਬਾਅ ਪਾ ਕੇ ਤੁਸੀਂ ਉਹਨਾਂ ਲੋਕਾਂ ਨੂੰ ਥੱਲੇ ਰੱਖਿਆ। ਜਿਹੜਾ ਚੈਨਲ ਗੱਲ ਕਰ ਰਿਹਾ, ਤੁਸੀਂ ਉਹਨੂੰ ਬੰਦ ਕਰ ਦਿੰਦੇ। ਹੁਣ ਐਕਸ ਨੂੰ ਬੰਦ ਕਰ ਦਿੱਤਾ, ਐਕਸ ਦੇ ਉੱਤੇ ਰੈੱਡ ਫਲੈਗ ਲਾ ਦਿੱਤਾ ਕਿ ਇੱਥੇ ਵੀ ਗੱਲ ਹੁੰਦੀ। ਇਸ ਵਾਸਤੇ ਇਹ ਸਾਰਾ ਕੁਝ ਜਿਹੜਾ ਇਹ ਸੰਘਰਸ਼ ਦਾ ਇੱਕ ਹਿੱਸਾ ਹੈ। ਦੇਖੋ ਨਾ, ਇਹ ਹੁਣ ਸਾਡੇ ਸੰਘਰਸ਼ ਦਾ ਜਿਹੜਾ ਇੱਕ ਇਨਫੋਰਮੇਸ਼ਨ ਦਾ ਜਿਹੜਾ ਵਾਰਫੇਅਰ ਹੈ, ਉਹਦਾ ਮੁਕਾਬਲਾ ਕਰਨ ਵਾਸਤੇ, ਆਪਣੀ ਇਨਫੋਰਮੇਸ਼ਨ ਦੇਣ ਵਾਸਤੇ YouTube channel ਹੈ, ਐਕਸ ਹੈਗਾ, ਫੇਸਬੁੱਕ ਹੈਗਾ, ਇੰਸਟਾਗ੍ਰਾਮ ਹੈਗਾ, ਟਿਕਟੌਕ ਹੈਗਾ, ਸਾਰੀ ਇਸ ਇੱਕੋ ਫੋਰਮ, ਸਾਰੇ ਇੱਕੋ ਤਰ੍ਹਾਂ ਕੰਮ ਕਰਦੇ। ਜਦੋਂ ਤੁਸੀਂ Khalistan ਦੀ ਗੱਲ ਕਰੋਗੇ, India ਦੀ ਗੱਲ ਕਰੋਗੇ, ਕਸ਼ਮੀਰ ਦੀ ਗੱਲ ਕਰੋਗੇ, ਤੁਹਾਡੇ ਤੇ ਪਾਬੰਦੀਆਂ, ਤੁਹਾਡੀ ਰੀਚ ਘੱਟ। ਤੁਸੀਂ ਫਲਸਤੀਨ ਦੀ ਗੱਲ ਕਰੋਗੇ, ਤੁਹਾਡੀ ਰੀਚ ਘੱਟ। ਤੁਸੀਂ ਇਜ਼ਰਾਈਲ ਨੂੰ ਕੁਝ ਨਹੀਂ ਕਹਿ ਸਕਦੇ, ਹਿੰਦੁਸਤਾਨ ਨੂੰ ਕੁਝ ਨਹੀਂ ਕਹਿ ਸਕਦੇ, ਕਹਿਣ ਨਹੀਂ ਦੇਣਾ। ਇਹ ਲੋਕ ਜਿਹੜੇ ਨੇ, ਇਹਨਾਂ ਦੇ ਮਾਊਥ ਪੀਸ ਨੇ, ਕਿਉਂਕਿ ਹਿੰਦੁਸਤਾਨ ਭਾਰੀ ਮਾਤਰਾ ਵਿੱਚ ਇਹਨਾਂ ਨੂੰ ਫੰਡਿੰਗ ਕਰਦਾ, ਇਹਨਾਂ ਨੂੰ ਪੈਸੇ ਦਿੰਦਾ, ਇਹਨਾਂ ਨੂੰ ਯਾਨੀ ਕਿ ਇਹ ਬਹੁਤ ਸਾਰਾ ਕੁਝ ਇਹਨਾਂ ਨੂੰ ਦਿੰਦਾ। ਇਸ ਵਾਸਤੇ ਹੁਣ ਹੱਲ ਕੀ ਹੈ? ਹਿੰਦੁਸਤਾਨੀਆਂ ਨੇ, ਸਰਕਾਰਾਂ ਨੇ ਤੇ ਕੰਮ ਤੇ ਕਰਨਾ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਇਹ ਸੰਘਰਸ਼ ਟਲ ਜਾਏ, Khalistan ਨਾ ਬਣੇ। ਲੋਕੀ ਜਿਹੜੇ ਆਜ਼ਾਦੀਆਂ ਦੀ ਗੱਲ ਕਰਦੇ ਪਏ ਨੇ, ਉਹਨਾਂ ਦੇ ਮੂੰਹ ਤੇ ਟੇਪਾਂ ਲਾ ਤੇ, ਪੱਟੀਆਂ ਬੰਨ੍ਹਦੇ, ਉਹ ਕੰਮ ਨਾ ਕਰਨ, ਕੁਛ ਨਾ ਕਰਨ। ਉਹਨਾਂ ਨੇ ਤੇ ਕੰਮ ਕਰਨਾ। ਹੁਣ ਇਹਦਾ ਤੋੜ ਕੀ ਹੈਗਾ? ਤੋੜ ਕੀ ਹੈਗਾ ਆਪਣੇ ਕੋਲ? ਆਪਣੇ ਕੋਲ ਇਹਦਾ ਤੋੜ ਹੈਗਾ ਆਪਣਾ ਭਾਈਚਾਰਾ। ਆਪਣੇ ਕੋਲ ਇਹਦਾ ਤੋੜ ਹੈਗਾ ਅਸੀਂ ਇੱਕ ਦੂਜੇ ਦੀ ਬਾਂਹ ਫੜੀਏ, ਅਸੀਂ ਇੱਕ ਦੂਜੇ ਨੂੰ ਫਾਲੋ ਕਰੀਏ, ਅਸੀਂ ਇੱਕ ਦੂਜੇ ਨੂੰ ਸਬਸਕ੍ਰਾਈਬ ਕਰੀਏ। ਜਿੰਨੇ ਸਾਡੇ ਚੈਨਲ ਚੱਲਦੇ ਨੇ, ਸਭ ਨੂੰ ਅਸੀਂ ਦੇਖੀਏ, ਕਮੈਂਟ ਕਰੀਏ, ਤਾਂ ਕਿ ਉਹਦੀ ਰੀਚ ਵਧੇ, ਤਾਂ ਕਿ ਜਿਹੜਾ ਅਲਗੋਰਿਥਮ ਹੈ ਉਹ ਇਹਨੂੰ ਜਿਹੜਾ ਨਾ ਪਿੱਛੇ ਪਾ ਹੀ ਨਾ ਸਕੇ। ਤੁਸੀਂ ਮੇਰੇ ਭਰਾਵੋ ਵੀਰੋ, ਮੇਰਾ ਚੈਨਲ ਵੇਖੋ, ਮੈਂ ਆਪਣਾ ਧਾਲੀਵਾਲ ਸਾਹਿਬ ਦਾ ਚੈਨਲ ਵੇਖਾਂ, ਮੈਂ ਡਾਕਟਰ ਅਮਰਜੀਤ ਨੂੰ ਸੁਣਾਂ, ਮੈਂ ਡਾਕਟਰ ਸੁਰਿੰਦਰ ਨੂੰ ਸੁਣਾਂ, ਮੈਂ ਭਾਈ ਹਰਜੀਤ ਨੂੰ ਸੁਣਾਂ, ਜਿਹੜਾ ਜਿਹੜਾ ਬੰਦਾ, ਭਾਈ ਮੈਂ ਪੋਲਿਟਿਕਸ Punjab ਨੂੰ ਦੇਖਾਂ, Sikh ਸਿਆਸਤ ਨੂੰ ਦੇਖਾਂ, ਜਿੰਨੇ ਚੈਨਲ ਨੇ, ਜਿੰਨੇ ਚੈਨਲ ਆਪਣੇ Khalistan ਦੀ ਗੱਲ ਕਰਦੇ ਨੇ, ਸਭ ਨੂੰ ਦੇਖੋ, ਸਭ ਨੂੰ ਸੁਣੋ, ਇੱਕ ਦੂਸਰੇ ਦੀ ਬਾਂਹ ਫੜੋ, ਇੱਕ ਦੂਸਰੇ ਦੇ ਬਾਜ਼ੂ ਬਣੋ। ਐਕਸ ਦੇ ਉੱਤੇ ਜਾ ਕੇ ਉਹਨੂੰ ਫਾਲੋ ਕਰੋ, ਰੀਟਵੀਟ ਕਰੋ, ਟਵੀਟਾਂ ਕਰੋ, ਉਹਨੂੰ ਰਿਪਲਾਈ ਕਰੋ ਉੱਥੇ, ਤਾਂ ਕਿ ਜਿਵੇਂ ਅਸੀਂ ਕਰਨੇ, ਕੋਸ਼ਿਸ਼ ਕਰਨੇ, ਮੈਂਸ਼ਨ ਕਰੋ ਇੱਕ ਦੂਸਰੇ ਨੂੰ, ਤਾਂ ਕਿ ਸਾਡਾ ਆਪਣਾ ਨੈਟਵਰਕ, ਈਕੋ ਸਿਸਟਮ ਜਿਹੜਾ ਜਨਰੇਟ ਹੋਏ, ਸਾਡੇ Punjab ਦਾ ਈਕੋ ਸਿਸਟਮ ਬਣੇ, Khalistan ਦਾ ਈਕੋ ਸਿਸਟਮ ਜਨਰੇਟ ਹੋਏ। ਮੈਂ Sikhs for justice ਨੂੰ ਕਹਿਣਾ, ਉਹ ਵੀ ਜਿਹੜੇ ਆਪਣਾ, ਉਹਨਾਂ ਦਾ ਵੀ ਜਿਹੜਾ ਹੈਂਡਲ ਹੈ, ਉਹਨਾਂ ਨੂੰ ਵੀ ਮੈਂ ਕਹਿਣਾ, ਇੱਥੇ ਪੈਸੇ ਨਹੀਂ ਲੱਗਦੇ, ਦੂਸਰਿਆਂ ਦੀਆਂ ਟਵੀਟਾਂ ਨੂੰ ਰੀਟਵੀਟ ਕਰੋ ਜ਼ਰੂਰ। ਤੁਸੀਂ ਆਪਣੇ ਜਿਹੜੀ ਚੀਜ਼ਾਂ, ਇਹ ਜ਼ਰੂਰੀ ਨਹੀਂ ਕਿ ਤੁਸੀਂ ਐਕਸ ਅਕਾਊਂਟ ਬਣਾਇਆ, ਭਾਈ ਪੰਨੂ ਸਾਹਿਬ ਨੂੰ ਵੀ ਮੈਂ ਰਿਕੁਐਸਟ ਕਰਾਂਗਾ, ਜ਼ਰੂਰੀ ਨਹੀਂ ਕਿ ਤੁਸੀਂ ਜਿਹੜਾ ਆਪਣਾ ਅਕਾਊਂਟ ਬਣਾਇਆ Sikhs for justice ਦਾ ਜਾਂ ਪੰਨੂ ਉਹਨਾਂ ਦਾ, ਉਹਦੇ ਤੋਂ ਸਿਰਫ ਤੁਸੀਂ ਆਪਣੀ ਵੀਡੀਓ ਹੀ ਹਫਤੇ 10 ਦਿਨ ਬਾਅਦ, 4 ਦਿਨ ਬਾਅਦ, 5 ਦਿਨ ਬਾਅਦ ਪਾਉਣੀ। ਨਹੀਂ, ਲਾਈਕ ਕਰੋ ਦੂਸਰੀਆਂ ਟਵੀਟਾਂ, ਰੀਟਵੀਟ ਕਰੋ। Sikhs ਫਾਰ ਜਸਟਿਸ ਦੇ ਜਿਹੜਾ ਟਵਿੱਟਰ ਹੈਂਡਲ ਹੈ, ਉਹਨੂੰ ਜਿੰਨੇ ਆਪਣੇ ਪੱਖੀ, ਜਿੰਨੇ ਤੁਸੀਂ ਆਪਣਾ Khalistan ਦੇ ਜਿਹੜੇ ਪੱਖ ਦੇ ਲੋਕ ਨੇ, ਤੁਸੀਂ ਉਹਨਾਂ ਦੀਆਂ ਚੀਜ਼ਾਂ ਉਹਨਾਂ ਨੂੰ ਰੀਟਵੀਟ ਕਰੋ ਤਾਂ ਕਿ ਉਹਨਾਂ ਦੀ ਰੀਚ ਵਧੇ, ਤਾਂ ਕਿ ਲੋਕਾਂ ਦੇ ਆਪਣੇ ਕਮਿਊਨਿਟੀ ਦੇ ਅੰਦਰ ਜਿਹੜਾ ਸਾਡਾ ਪੈਗਾਮ ਜ਼ਿਆਦਾ ਤੋਂ ਜ਼ਿਆਦਾ ਜਾਵੇ। ਇਹ ਸੋਸ਼ਲ ਮੀਡੀਆ ਦੀ ਜਿਹੜੀ ਸਟ੍ਰੈਟਜੀ ਹੈ, ਇਹਨੂੰ ਵੀ ਜ਼ਰਾ ਥੋੜ੍ਹਾ ਜਿਹਾ ਇੱਥੇ ਵੀ ਗੌਰ ਕਰਨਾ ਪੈਣਾ। ਮੈਂ ਕਹਾਂਗਾ Sikhs ਫਾਰ ਜਸਟਿਸ ਨੂੰ, ਜਿਹੜੇ ਉਹਨਾਂ ਦੇ ਸੋਸ਼ਲ ਮੀਡੀਆ ਦੇਖਦੇ ਨੇ, ਡਿਜੀਟਲ ਪਲੇਟਫਾਰਮ ਦੇਖਦੇ ਨੇ, ਉਹ ਥੋੜ੍ਹੀ ਜਿਹੀ ਸਟ੍ਰੈਟਜੀ ਮੇਰੇ ਨਾਲ ਬਹਿ ਕੇ ਵੀ ਥੋੜ੍ਹੀ ਤੁਸੀਂ ਡਿਸਕਸ ਕਰੋ। ਮੈਂ ਤੁਹਾਨੂੰ ਦੱਸਣਾ ਕਿ ਕਿਸ ਤਰ੍ਹਾਂ ਆਪਾਂ ਜਿਹੜੇ ਪੂਰੇ ਇਸ ਸਟਰਗਲ ਨੂੰ, ਸੰਘਰਸ਼ ਨੂੰ ਜਿਹੜਾ ਨਾ ਆਪਣਾ ਉਹਦੇ ਅੱਗੇ ਜਿਹੜਾ ਉਹਦੀ ਫੁੱਟ ਹੋਲਡਿੰਗ ਮਜ਼ਬੂਤ ਕਰਨੀ। ਅਸੀਂ ਇੱਕ ਦੂਸਰੇ ਦਾ ਦਸਤੋ ਬਾਜ਼ੂ ਬਣਨਾ ਹੈ, ਇੱਕ ਦੂਸਰੇ ਦੇ ਨਾਲ ਚੱਲਾਂਗੇ, ਫਿਰ ਅਸੀਂ ਜਾ ਕੇ ਹਿੰਦੁਸਤਾਨ ਦਾ ਮੁਕਾਬਲਾ ਕਰ ਪਾਵਾਂਗੇ। ਇਹ ਮੈਂ ਕਿਹਾ ਸੀ ਤੁਹਾਨੂੰ ਸਾਂਝੀ ਕਰ ਲਾਂ। ਬਾਕੀ ਜਿਹੜੀ Referendum ਹੈ, 23 ਨਵੰਬਰ ਨੂੰ Ottawa 'ਚ ਵੋਟਾਂ ਹੋਣੀਆਂ, ਉਹਦੇ ਵਾਸਤੇ ਭਾਵੇਂ ਕੋਈ ਸਪਰੇ ਪੇਂਟ ਦੇ ਉੱਤੇ ਜਾ ਕੇ ਕੋਈ ਕਾਲੇ ਦਾਗ ਲਾਏ, ਭਾਵੇਂ ਕੋਈ ਪੁੱਟ ਕੇ ਸੁੱਟਦਾ ਹੈ, ਇਹ ਹੁਣ ਕੰਮ ਆਜ਼ਾਦੀ ਜਿਹੜੀ ਹੈ ਰੁਕਣ ਵਾਲੀ ਨਹੀਂ, ਇਹ ਹੁਣ ਪੁੱਟ ਹੋਣ ਵਾਲਾ ਕੰਮ ਨਹੀਂ। ਇਹ ਬੂਟੇ ਲੱਗ ਗਏ ਨੇ, ਕੰਧਾਂ ਬਣ ਗਈਆਂ, ਹੁਣ ਛੱਤਾਂ ਪੈਣ ਦਾ ਟਾਈਮ ਹੈ ਤੇ ਛੱਤਾਂ ਹੁਣ ਜਲਦੀ ਪੈਣਾ। ਤੁਸੀਂ Referendum ਤੇ ਆਪਣਾ ਵੋਟ ਇਸਤੇਮਾਲ ਕਰਨਾ ਜਾ ਕੇ। ਮੈਨੂੰ ਦਿਓ ਇਜਾਜ਼ਤ, ਚੜ੍ਹਦੀ ਕਲਾ ਵਿੱਚ ਤੇ ਰੱਬ ਰਾਖਾ।